ਭਾਈ ਜੀ ਕੀ ਨਾਮ ਹੈ ਕੀ ਕਹਣਾ ਚਾਹੁੰਦੇ ਹੋ ਮੇਰਾ ਨਾਮ ਸ਼੍ਰੀਸ਼ਕਮਾਰ ਤੇ ਬਿੱਟੂ ਮਿਸਤਰੀ ਹੈ ਜੀ ਭਾਈ ਜੀ ਜੋ ਗ੍ਰਿਫਤਾਰੀ ਹੋਈ ਹੈ ਪਤਾ ਲੱਗੇ ਗੋਲਡੀ ਬਾਰ ਕਿਸ ਤਰ੍ਹਾਂ ਦਾ ਸੀਗਾ ਬਹੁਤ ਵਧੀਆ ਫੈਮਿਲੀ ਸੀਗੀ ਜੀ ਬਹੁਤ ਵਧੀਆ ਫੈਮਿਲੀ ਹੈ ਮੰਨ ਲਓ ਭਾਈ ਜੀ ਬਹੁਤ ਵਧੀਆ ਸੀ ਗੋਲਡੀ ਕਬੱਡੀ ਪਲੇਅਰ ਸੀਗਾ ਉਹ ਸਮੇਂ ਤੋਂ ਕਬੱਡੀ ਖੇਡਦੇ ਸੀ ਉਹ ਬਸ ਮੈਨੂੰ ਚੱਲ ਵੈਸੇ ਇਹਨੂੰ 15-20 ਸਾਲ ਹੋ ਗਏ ਉਹ ਤੋਂ ਮਿਲਿਆ ਸੀਗਾ ਵੀਰੇ ਹੁਣ ਤਾਂ ਬੋਚਰਗੇ ਇੱਥੇ ਰਹਿੰਦੇ ਨਹੀਂ ਜਿੰਦਰਾ ਲੱਗਿਆ ਰੰਦਾ ਉਟੀ ਨੂੰ ਤੇ ਬਹੁਤ ਮਾੜੀ ਗੱਲ ਹੈ ਮੈਂ ਸੁਣ ਕੇ ਹੈਰਾਨ ਆ ਬਈ ਮੰਨ ਲਓ ਅੰਮ੍ਰਿਤਸਰ ਤੋਂ ਉਹਦੇ ਮਾਤਾ ਪਿਤਾ ਕਿਤਾ ਜੀ ਦੇ ਕਿ ਪਤਾ ਕਿ ਹਾਂਜੀ ਉਹ ਪੁਲਿਸ ਦੇ ਵਿੱਚ ਸੀ ਜੀ ਬਹੁਤ ਵਧੀਆ ਮਲਾਕੀ ਸੀ ਤੇ ਬਹੁਤ ਵਧੀਆ ਨਾ ਦਾ ਨੇਚਰ ਸੀਗਾ ਪਰ ਪਤਾ ਲੱਗਿਆ ਕੋਈ ਇਸ ਜੁਰਮ ਦੀ ਦੁਨੀਆ ਚ ਕਿਵੇਂ ਆ ਗਿਆ ਕੋਈ ਬਸ ਸਰ ਕੋਈ ਸੋ ਮਜਬੂਰੀਆਂ ਕੋਈ ਸੋ ਕੱਲਾ ਬੱਤਾ ਹੁੰਦੀਆਂ ਇਹ ਨਹੀਂ ਕਹਿ ਸਕਦੇ ਅਗਲੇ ਨਾਮ ਮੈਂ ਤੁਹਾਡਾ ਕੀ ਕਹਿਣਾ ਚਾਹੁੰਦਾ ਨਾਮ ਮੇਰਾ ਵੀਰਾ ਹੈ ਵੀਰ ਸਿੰਘ ਤੇ ਇਹ ਅਸੀਂ 골ਡੀ ਬਰਾੜ ਨੂੰ ਤਾਂ ਪਹਿਲਾਂ ਦੇਖਿਆ ਹੀ ਤੇ ਲਖੜਾਰੀ ਸੀਗਾ ਪੂਰਾ ਇਹ ਇਹਦਾ ਡੈਡੀ ਵੀ ਨੌਕਰੀ ਹੈ ਸਈਦ ਨੌਕਰੀ ਸੁਮੇਰ ਸਿੰਘ ਨੌਕਰੀ ਕਰਦਾ ਰਿਹਾ ਸਿਰ ਠੀਕ ਹੈ ਨਹੀਂ ਬੰਦੇ ਵਧੀਆ ਬੰਦੇ ਸੀਗੇ ਇਹ ਤਾਂ ਪਹਿਲਾਂ ਹੁਣ ਇਹ ਦੇਖੋ ਫਿਰ ਮੁੰਡੇ ਰੇ ਪਤਾ ਨਹੀਂ ਕੀ ਉਹਨੂੰ ਹੋਇਆ ਤੇ ਉਸ ਤਰ੍ਹਾਂ ਕਰਕੇ ਵੀ ਉਹ ਬਾਹਰ ਚਲਾ ਗਿਆ ਤੇ ਗਾਂਹ ਗਲਤ ਰਸਤੇ ਪੈ ਗਿਆ ਪਰ ਇਹਦੇ ਮਾਪਿਓ ਦਾ ਸਹੀ ਬੰਦੇ ਸੀਗੇ ਤੇ ਸਹੀ ਕੰਮ ਕਰਾਉਂਦੇ ਸੀ ਮੋੜੀ ਦਾ ਬਚਪਨ ਇੱਥੇ ਸੀ ਇੱਥੇ ਖੇਡਦ ਹਾਂਜੀ ਇੱਥੇ ਆਉਂਦਾ ਰਿਹਾ ਇੱਥੇ ਗੱਡੀ ਥਾਰ ਸੀ ਉਹਦੇ ਕੋਲੇ ਤੇ ਇੱਥੇ ਖਿਡਾਰੀ ਸੀਗਾ ਪਹਿਲਾਂ ਤੇ ਖੇਡਦਾ ਵੀ ਰਿਹਾ ਵਧੀਆ ਖੇਡਦਾ ਸੀਗਾ ਖਿਡਾਰੀ ਸੀਗਾ ਇੱਥੇ ਗਲੀ ਚ ਜਨਮ ਹੋਇਆ ਜਿਹੜਾ ਕਿ ਹਾਂਜੀ ਹਾਂਜੀ ਇੱਥੇ ਕੋਠੀ ਇਹਨਾਂ ਦੀ ਏ ਤੇ ਇਹਨਾਂ ਨੇ ਹਾਂ ਜੀ ਅੱਜ ਵਧੀਆ ਰਿਹਾ ਇੱਥੇ ਕੋਈ ਵਧੀਆ ਮਿਲਣ ਮਰਦਮ ਸੀ ਇਹਨਾਂ ਦਾ ਕੋਈ ਮਾ ਆਣ ਗਵਾਂਡ ਚ ਵੀ ਨਹੀਂ ਇਹਨਾਂ ਦਾ ਕੋਈ ਸੀ ਗਾ ਮਾੜੀ ਗੱਲ ਤੇ ਪਰ ਗੱਲ ਆ ਵੀ ਹੁਣ ਦੇਖੋ ਮੁੰਡੇ ਨੇ ਕੋਈ ਇਸ ਤਰ੍ਹਾਂ ਦਾ ਕੋਈ ਗਲਤ ਰਸਤੇ ਪੈ ਗਿਆ ਪੈਣ ਤੋਂ ਬਾਅਦ ਫਿਰ ਉਹ ਗਾਂਦ ਗਾਂ ਫਿਰ ਤਨ ਪਤਾ ਇਹ ਦਲਦਲ ਚ ਫਸ ਜੇ ਬੰਦਾ ਤੇ ਫਿਰ ਗਾਂਦ ਗਾਂ ਦਲਦਲ ਚ ਹੋਰ ਤਸਦਾ ਜਾਂਦਾ ਨਿਕਲਣ ਦੀ ਕੋਸ਼ਿਸ਼ ਕਰਦਾ ਪਰ ਨਿਕਲਿਆ ਨਹੀਂ ਜਾਂਦਾ ਉਹ ਤੋਂ ਠੀਕ ਹੈ ਨਾ ਤੇ ਗੱਲ ਆ ਵੀ ਇਹਦੇ ਮਾ ਪਿਓ ਦਾ ਬੰਦੇ ਤੁਸੀਂ ਦੇਖਿਆ ਵੀ ਸਾਡੇ ਨਗਰਾਇਤ ਤਵੇ ਸਹੀ ਬੰਦੇ ਸੀਗੇ ਇਹ ਦੇਖੋ ਕੱਲ ਇਹਨਾਂ ਨੇ ਸ਼ਮਸ਼ੇਰ ਸਿੰਘ ਜਿਹੜਾ ਕਿ ਰਿਟਾਇਰਡ ਐਸਆਈ ਪੰਜਾਬ ਪੁਲਿਸ ਦਾ ਹੈ ਤੇ ਇੱਕ ਉਹਦੀ ਵਾਈਫ ਪ੍ਰਿਤਪਾਲ ਕੌਰ ਦੋਨਾਂ ਨੂੰ ਜਿਹੜਾ ਇਹ ਮੁਕਸਰ ਅਦਾਲਤ ਵਿੱਚ ਪੇਸ਼ ਕੀਤਾ ਤੇ ਉਹ ਜਿਹੜੇ ਉੱਥੇ ਪ੍ਰੋਸੀਕਿਊਸ਼ਨ ਨੇ ਇਹ ਗੱਲ ਦੱਸੀ ਹੈ ਕਿ ਸਤਨਾਮ ਸਿੰਘ ਇੱਕ ਕੋਈ 38 ਸਾਲ ਤੋਂ এডਿਕੇਸ਼ਨ ਵਿਭਾਗ ਵਿੱਚ ਨੌਕਰੀ ਕਰਦਾ ਹੈ ਤੇ 27 11 2024 ਨੂੰ ਇਹ ਉਹਨੂੰ ਕੋਈ ਕਾਲ ਆਈ ਸੀ ਅਨੋਨ ਨੰਬਰ ਤੋਂ ਵਿਦੇਸ਼ੀ ਤੋਂ ਤੇ ਕਾਲ ਕਰਨ ਵਾਲੇ ਨੇ ਕਿਹਾ ਕਿ ਉਹ ਬੰਬਈਆ ਗਰੁੱਪ ਦਾ ਸੰਬੰਧ ਰੱਖਦਾ ਹੈ ਤੇ ਉਸ ਨੇ 50 ਲੱਖ ਰੁਪਏ ਦੀ ਫਰੋਤੀ ਦੀ ਜਿਹੜੀ ਹੈ ਮੰਗ ਕੀਤੀ ਤੇ ਨਾਲ ਉਹਨੇ ਕਿਹਾ ਕਿ ਸਾਨੂੰ ਪਤਾ ਹੈ ਕਿ ਤੇਰੀ ਕੋਠੀ ਕੋਟ ਪੂਰਾ ਰੋੜ ਤੇ ਐ ਤੇ ਸਾਰੀ ਗੱਲ ਦਾ ਤੇਰੇ ਬਾਰੇ ਪਤਾ ਹੈ ਜੇ ਤੂੰ ਮਤਲਬ ਪੜੀ ਸੋਣਾ ਤਾਂ ਪੰਜਾ ਰੱਖ ਦੇ ਦੇ ਉਹ ਕਹਿੰਦੇ ਜੀ ਮੈਂ ਕੋਈ ਰੈਪਟ ਨਹੀਂ ਲਖਾਈ ਜਦੋਂ ਇਹ ਮੈਨੂੰ ਗੱਲਬਾਤ ਉਹਨੇ ਦੱਸੀ ਅਗੇਨ ਜਿਹੜੀ ਦੁਬਾਰਾ ਫੇਰ 3 12 2024 ਨੂੰ ਉਦੇ ਕਰਨ ਪਿੰਡ ਤੋਂ ਆ ਰਿਹਾ ਸੀ ਤੇ ਰਸਤੇ 'ਚ ਉਹ ਉਸੇ ਨੰਬਰ ਤੋਂ ਕਾਲ ਆਈ ਲੇਕਿਨ ਉਹਨੇ ਡਰਦੇ ਨੇ ਉਹ ਕਾਲ ਸੁਣੀ ਨਹੀਂ ਤੇ ਉਹਨੇ ਜਿਹੜੀ ਹੈ ਪੁਲਿਸ ਕੋਲੇ ਇਹ ਜਿਹੜੀ ਹੈ ਉਹ ਜਿਹੜੀ ਹੈ ਆ ਕੇ ਇਹ ਐਫ ਆਈ ਆਰ ਨੰਬਰ 233 ਮਿਤੀ 3/12/2024 ਨੂੰ ਅਕਸਟੋਰਸ਼ਨ ਦੀ ਡਰਾਉਂ ਧਮਕਾਉਣ ਦੀ ਥਾਣਾ ਸਦਰ ਵਿਖੇ ਜਿਹੜਾ ਪਰਚਾ ਡੱਟਿਆ ਤਾਂ ਉਦੋਂ ਬਾਅਦ ਉਸ ਜਿਹੜੀ ਪ੍ਰੋਸੀਕਿਊਸ਼ਨ ਨੇ ਕੋਰਟ ਦੇ ਇਹ ਦੱਸਿਆ ਕਿ ਕਰੀਬ 1 ਸਾਲ ਬਾਅਦ 24/12/2026 ਨੂੰ ਉਹੀ ਕੰਪਲੇਨੈਂਟ ਸਤਨਾਮ ਸਿੰਘ ਆਇਆ ਤੇ ਉਹਨੇ ਦੱਸਿਆ ਕਿ ਮੈਂ ਹੁਣ ਤੱਕ ਆਪਦੇ ਤੌਰ ਤੇ ਤਫ਼ਤੀਸ਼ ਕਰਦਾ ਰਿਹਾ ਪੜਤਾਲ ਕਰਦਾ ਰਿਹਾ ਤੇ ਮੈਨੂੰ ਪਤਾ ਲੱਗਿਆ ਕਿ ਇਹ ਇਹ ਦੇ ਵਿੱਚ ਜਿਹੜਾ ਏਐਸਆਈ ਸ਼ਮਸ਼ੀਰ ਸਿੰਘ ਦਾਤਾ ਉਸ ਦੇ ਵਿੱਚ ਏਐਸਆਈ ਸ਼ਮਸ਼ੀਰ ਸਿੰਘ ਦਾਤਾ ਤੇ ਰੈਪਟਨ ਨੰਬਰ 41 2412026 ਨੂੰ ਦਰਜ ਕਰਕੇ ਹੀ ਉਹਦੇ ਖਿਲਾਫ ਤਾਂ ਅਗਲੇ ਦਿਨ ਪਰੋਸੀਕਿਊਸ਼ਨ ਦੇ ਕਾਗਜ਼ਾਂ ਤੋਂ ਪਤਾ ਲੱਗਦਾ ਕਿ 2512026 ਨੂੰ ਉਹਨਾਂ ਦੀ ਉਹਦੀ ਵਾਈਫ ਜਿਹੜੀ ਹੈ ਪ੍ਰਿਤਪਾਲ ਕੌਰ ਨੂੰ ਵੀ ਇਹ ਜੇ ਮੁਲਜ਼ਮ ਸ਼ਾਮਲ ਕਰ ਲਿਆ ਤੇ ਮੁਲਜ਼ਮਾਂ ਦੇ ਦੱਸ ਅਨਸਾਰ ਉਹ ਅੰਬਰਸਰ ਹੋ ਗਏ ਸੀਗੇ ਦਰਬਾਰ ਸਾਹਿਬ ਤੇ ਉੱਥੋਂ ਉਹਨਾਂ ਨੂੰ ਅਰੈਸਟ ਕਰਕੇ ਲਿਆਂਦਾ ਕਿਹੜੇ ਉਥੋਂ ਦੀ ਗ੍ਰਿਫਤਾਰੀ ਹੋਈ ਹੈ ਬਸ ਇਹ ਜੇ ਡਿਟੇਲ ਚ ਨਹੀਂ ਹੈ ਬਸ ਇੱਦਾਂ ਹੀ ਪਤਾ ਲੱਗਿਆ ਕਿ ਉੱਥੋਂ ਅਰੈਸਟ ਕਰਕੇ ਲਿਆਏ ਆ ਤੇ ਜਿਹੜਾ ਇਹ ਇਹਦੇ ਵਿੱਚ ਕੋਈ ਗੋਲਡੀ ਬਰਾੜ ਦਾ ਕੋਈ ਨਾਂ ਨਹੀਂ ਆਇਆ ਇਸੇ ਤਰ੍ਹਾਂ ਕੋ ਉਲ ਨਹੀਂ ਬਣਦਾ ਨਾ ਨਹੀਂ ਆਇਆ ਪਰ ਇਹ ਪਤਾ ਲੱਗਿਆ ਕਿ ਇਹ ਸਤਨਾਬ ਸਿੰਘ ਕੋਈ ਉਹਦਾ ਉਹਦਾ ਫਾਦਰ ਹੈ ਇਹ ਗੱਲ ਕਿੰਨੇ ਵਜੇ ਪੇਸ਼ ਕੀਤਾ ਗਿਆ ਇਹਨੂੰ ਸ਼ਾਮ ਨੂੰ ਪੇਸ਼ ਕੀਤਾ ਹੈ ਕੱਲ ਨੂੰ ਤੇ ਇੱਕ ਦਿਨ ਦਾ ਰਮਾਨ ਜਿਹੜਾ ਹੈ ਅੱਜ ਤੱਕ ਦਾ 25 ਨੂੰ ਪੇਸ਼ ਕੀਤਾ ਇਹਨੂੰ ਤੇ 26 ਨੂੰ 26 ਨੂੰ ਪੇਸ਼ ਕੀਤਾ ਤੇ ਅੱਜ ਉਹਨਾਂ ਨੂੰ ਦੁਬਾਰਾ ਕੋਰਟ ਦੇ ਵਿੱਚ ਪੇਸ਼ ਕਰਨਾ ਹੈ ਇਹਨੂੰ ਪਤਾ ਲੱਗੂ ਕੀ ਕਹਿੰਦੇ ਹੈ ਕਿ ਇਨਿੰਗ ਤੇ ਇਸ ਕਰਕੇ ਇਹਦੇ ਗੋਲਡੀ ਬਰਾੜ ਦਾ ਕੋਈ ਇਹਦੇ ਵਿੱਚ ਕੋਈ ਜਿਕਰ ਨਹੀਂਗਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਆਗਾ ਤੇ ਕੇਸ ਤਾਂ ਜਿਹੜਾ ਵੇਖਣ ਤੋਂ ਹੀ ਲੱਗਦਾ ਹੈ ਕਿ ਉਹ ਜਿਹੜਾ ਸਤਨਾਮ ਹੈ ਤੇ ਇਹਨਾਂ ਦੀ ਕੋਈ ਆਪਸ ਵਿੱਚ ਦੀ ਲੜ-ਡੱਟ ਹੈ ਗੁੰਡੀ ਗੁੰਡੀ ਹੋਣੇ ਜਾਂ ਕੁਝ ਹੋਣਾ ਹੈ ਕਿਉਂਕਿ ਅਦਰਵਾਈਜ਼ ਉਹ ਆਪ ਦੇ ਤੌਰ ਤੇ ਤਫਤੀਸ਼ ਕਰਾ ਰਿਹਾ ਪੁਲਿਸ ਨੇ ਤਾਂ ਕਿਹਾ ਨਹੀਂ ਫਿਰ ਉਹਦੀ ਉਹਦੀ ਮਦਰ ਨੂੰ ਉਹਦੇ ਘਰ ਵਾਲੀ ਨੂੰ ਅਗਲੇ ਦਿਨ ਉਹਨੂੰ ਵਿੱਚ ਪਾ ਦਿੰਦੇ ਆ ਨਾਮ ਸ ਕਰ ਲੈਂਦੇ ਆ ਸੋ ਕਹਾਣੀ ਤਾਂ ਇਸ ਤਰ੍ਹਾਂ ਜੇ ਲੱਗਦੀ ਹੈ बाक़ी मतिलबु अॼु कंदा करिया